ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਆਂ ਮੁੱਖ ਮੰਤਰੀ ਭਗਵੰਤ ਮਾਨ ਦੀ, ਛੋਟੇ ਸਾਹਿਬ ਦੀ। ਛੋਟੇ ਸਾਹਿਬ ਕੁਛ ਨਹੀਂ ਕਰ ਸਕਦੇ ਪੰਜਾਬ ਦੇ ਹੱਕਾਂ ਲਈ, ਠੀਕ ਹੈ ਨਾ? ਆਪ ਤੁਸੀਂ ਦੇਖ ਲਿਆ ਹੋਊਗਾ ਜਦੋਂ ਹਰਿਆਣੇ ਦੇ ਬਾਰਡਰਾਂ ਤੇ ਇੱਕ ਨੌਜਵਾਨ ਦੇ ਗੋਲੀ ਵੱਜੀ, ਉਹਨੂੰ ਸ਼ਹੀਦ ਕਰਤਾ ਤੇ ਪਰਚਾ ਤੱਕ ਦਰਜ ਨਹੀਂ ਕਰਨਾ ਚਾਹੁੰਦੇ ਸੀ ਛੋਟੇ ਸਾਹਿਬ, ਕਿਉਂਕਿ ਇਹ ਮੁੱਖ ਮੰਤਰੀ ਕਾਗਜ਼ਾਂ ਦੇ ਵਿੱਚ ਹੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਦੇ ਹੀ ਨਹੀਂ ਕਰ ਸਕਦੇ। ਭਮੱਕੜਾਂ ਨੂੰ ਗੁੱਸਾ ਬਹੁਤ ਲੱਗੂਗਾ, ਕੋਈ ਗੱਲ ਨਹੀਂ, ਜਿਹੜਾ ਕੁਛ ਕਰਨਾ ਗਾਲਾਂ ਕੱਢਣੀਆਂ ਤੁਸੀਂ ਕੱਢ ਲਿਓ, ਕੋਈ ਗੱਲ ਨਹੀਂ। ਮੈਂ ਸੱਚਾਈ ਦੱਸਣਾ ਚਾਹੁੰਦਾ ਕਿਉਂਕਿ ਸੁਪਰੀਮੋ ਹਰਿਆਣੇ ਦੇ ਹੈ, ਠੀਕ ਹੈ ਜੀ। ਤੇ ਐਸ ਵਾਈ ਐਲ ਨਹਿਰ ਕਦੇ ਵੀ ਨਹੀਂ ਰੁਕ ਸਕਦੀ, ਸਤਾਈ ਤੋਂ ਪਹਿਲਾਂ ਐਸ ਵਾਈ ਐਲ ਨਹਿਰ ਨਿਕਲ ਜੂਗੀ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਸੀ ਸੰਦੀਪ ਪਾਠਕ ਹਰਿਆਣੇ ਦੇ, ਉਹਨਾਂ ਨੇ ਇੱਕ ਅਖਬਾਰ ਦੇ ਵਿੱਚ ਇੰਟਰਵਿਊ ਦਿੱਤੀ, ਅਖਬਾਰ ਨੂੰ ਵੈਸੇ ਸਾਰੇ ਮੀਡੀਆ ਨੂੰ ਇੰਟਰਵਿਊ ਦਿੱਤੀ ਸੀ, ਅਖਬਾਰ ਦੇ ਵਿੱਚ ਛਪ ਕੇ ਵੀ ਆਈ ਸੀ ਖਬਰ, ਜਿਹਦੇ ਵਿੱਚ ਉਹ ਕਿਹਾ ਸੀ ਵੀ ਸੈਂਟਰ ਨਿਰੀਖਣ ਕਰਾਵੇ ਐਸ ਵਾਈ ਐਲ ਨਹਿਰ ਦਾ, ਇੰਜੀਨੀਅਰਾਂ ਨੂੰ ਘੱਲੇ ਇੰਜੀਨੀਅਰਾਂ ਨੂੰ ਘੱਲੇ ਤੇ ਨਿਰੀਖਣ ਕਰਨ ਤੇ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ। ਇਹ ਗੱਲ ਸੰਦੀਪ ਪਾਠਕ ਨੇ ਕਹੀ ਆ, ਆਮ ਆਦਮੀ ਪਾਰਟੀ ਦੇ ਨੇ ਜਿਹੜੇ ਹਰਿਆਣੇ ਦੇ ਇੰਚਾਰਜ ਨੇ, ਠੀਕ ਆ ਨਾ। ਤੇ ਦੂਜੀ ਗੱਲ, ਸੁਪਰੀਮੋ ਸਾਹਿਬ ਹਰਿਆਣੇ ਦੇ ਆ, ਉਹ ਹਰਿਆਣੇ ਦਾ ਕਿਉਂ ਨਾ ਕਰਨਗੇ? ਉਹ ਹਰਿਆਣੇ 'ਚ ਸਰਕਾਰ ਬਣਾਉਣਾ ਚਾਹੁੰਦੇ ਆ, ਕਿਉਂਕਿ ਉਹ ਇੱਕ ਕਾਰਡ ਖੇਡਣਾ ਚਾਹੁੰਦੇ ਆ ਕਿ ਮੈਂ ਹਰਿਆਣੇ ਦਾ, ਇਸ ਕਰਕੇ ਇਹ ਤੋਂ ਪਹਿਲਾਂ ਜਿੰਨੇ ਵੀ ਮੁੱਖ ਮੰਤਰੀ ਆਏ ਕਿਸੇ ਨੇ ਤੁਹਾਨੂੰ ਐਸ ਵਾਈ ਐਲ ਦਾ ਪਾਣੀ ਲਿਆ ਕੇ ਦਿੱਤਾ? ਉਹ ਆਖਣਗੇ ਨਹੀਂ। ਤੇ ਮੈਂ ਮੁੱਖ ਮੰਤਰੀ ਨਾ ਹੁੰਦਿਆਂ ਵੀ ਤੁਹਾਨੂੰ ਪਾਣੀ ਲਿਆ ਕੇ ਦੇਤਾ, ਤੇ ਫਿਰ ਤੁਸੀਂ ਮੈਨੂੰ ਵੋਟਾਂ ਪਾਉਂਗੇ ਕਿ ਕਿਸੇ ਹੋਰ ਨੂੰ ਪਾਉਂਗੇ? ਤੇ ਹਰਿਆਣੇ ਦੇ ਲੋਕ ਪਾਉਣਗੇ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜਾ ਬਿਨਾਂ ਮੁੱਖ ਮੰਤਰੀ ਹੁੰਦਿਆਂ ਪੰਜਾਬ ਦੇ ਵਿੱਚੋਂ ਪਾਣੀ ਲੈ ਜੇ ਤੇ ਫਿਰ ਉਹ ਤਕੜਾ ਹੀ ਹੋਊਗਾ। ਇਹ ਗੱਲ ਹੈ ਜੀ, ਬਹੁਤ ਮਤਲਬ ਸੰਕਟ ਦੇ ਵਿੱਚ ਆਉਣ ਵਾਲਾ ਪੰਜਾਬ, ਠੀਕ ਹੈ ਜੀ। ਇਸ ਕਰਕੇ ਇਹ ਗੱਲਾਂ ਕਰਨੀਆਂ ਜ਼ਰੂਰੀ ਹੈ। ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਛੋਟੇ ਸਾਹਿਬ ਹੈ ਰਾਜਸਥਾਨ ਗਏ ਤੇ ਕਾਂਗਰਸ ਦੀ ਸਰਕਾਰ ਸੀ ਤੇ ਉੱਥੋਂ ਦੇ ਐਮ ਐਲ ਏ ਨਾਲ ਕੋਈ ਲਿਹਾਜ਼ ਹੋਊਗੀ ਮਾੜੀ ਮੋਟੀ, ਤੇ ਉੱਥੋਂ ਦੇ ਐਮ ਐਲ ਏ ਨੂੰ ਕਹਿੰਦੇ ਪੰਜ ਪਰਸੈਂਟ ਪਾਣੀ ਦੀ ਗੱਲ ਕੀਤੀ ਹੋਊਗੀ ਉਹਨਾਂ ਨੇ ਵੀ ਪਾਣੀ ਥੋੜ੍ਹਾ ਸਾਨੂੰ ਥੋੜ੍ਹਾ ਆਉਂਦਾ, ਤੇ ਕਹਿੰਦਾ ਕੋਈ ਗੱਲ ਨਹੀਂ ਪੰਜ ਪਰਸੈਂਟ ਤੁਹਾਨੂੰ ਪਾਣੀ ਦੇ ਦਿਆਂਗੇ। ਮੈਂ ਪਰਸੈਂਟ ਦੀ ਗੱਲ ਕਰੂੰਗਾ ਕਿਉਂਕਿ ਮੈਨੂੰ ਤਾਂ ਉਹ ਉਹ ਕੋਡ ਜੇ ਨਹੀਂ ਆਉਂਦੇ ਵੀ ਪੰਜ ਪਰਸੈਂਟ ਪਾਣੀ ਮੈਂ ਦੇ ਦੂੰਗਾ। ਜਿਹੜਾ ਬੰਦਾ ਖੁਦ ਪੰਜ ਪਰਸੈਂਟ ਕਹਿੰਦਾ ਤੇ ਉਹ ਦਸ ਪਰਸੈਂਟ ਵੀ ਲਿਜਾ ਸਕਦੇ ਆ, ਠੀਕ ਹੈ ਨਾ। ਅੱਜ ਤਾਂ ਬੀਜੇਪੀ ਦੀ ਸਰਕਾਰ ਬਣ ਗਈ ਰਾਜਸਥਾਨ ਦੇ ਵਿੱਚ, ਤੇ ਜੇ ਚੌਵੀ ਦੇ ਵਿੱਚ ਹੁਣ ਮੋਦੀ ਮੈਜੋਰਿਟੀ ਨਾਲ ਆਉਂਦਾ ਤੇ ਲਾਜ਼ਮੀ ਉਹ ਰਾਜਸਥਾਨ ਨੂੰ ਪਾਣੀ ਪੰਜਾਬ ਤੋਂ ਲੈ ਕੇ ਦਿਖਾਊਗਾ ਦਸ ਪਰਸੈਂਟ। ਜਿਹੜਾ ਮੁੱਖ ਮੰਤਰੀ ਖੁਦ ਕਹਿੰਦਾ ਹੈ ਵੀ ਕੋਈ ਗੱਲ ਨਹੀਂ ਅਸੀਂ ਦੇ ਦਿਆਂਗੇ ਪੰਜ ਪਰਸੈਂਟ, ਤੇ ਇਹ ਗੱਲਾਂ ਰਿਕਾਰਡ ਤੇ ਚੜ੍ਹਦੀਆਂ ਹੁੰਦੀਆਂ, ਉਹੀ ਨਹੀਂ ਹੁੰਦੀਆਂ।
ਇਹ ਗੱਲ ਜਿਹੜਾ ਬਿਆਨ ਦੇਤਾ ਉਹ ਮੀਡੀਆ 'ਚ ਆ ਗਿਆ, ਉਹ ਇੱਕ ਤਰ੍ਹਾਂ ਦਾ ਰਿਕਾਰਡ ਬਣ ਜਾਂਦਾ ਹੈ ਵੀ ਤੁਸੀਂ ਆਪ ਤਾਂ ਕਹਿੰਦੇ ਸੀ ਤੇ ਅੱਜ ਕਿਉਂ ਮੁੱਕਰੀ ਜਾਂਦੇ ਹੋ? ਠੀਕ ਹੈ ਨਾ? ਇਹਨਾਂ ਦਾ ਸੁਪਰੀਮੋ ਨੇ ਜਿਹੜੇ ਛੋਟੇ ਸਾਹਿਬ ਆ, ਉਹਨਾਂ ਕੋਲੇ ਕੁਛ ਵੀ ਨਹੀਂ ਛੱਡਿਆ, ਠੀਕ ਹੈ ਨਾ? ਇਕੱਲੇ ਸਾਈਨ ਕਰਨ ਖਾਤਰ ਹਰਾ ਪੈਨ ਵੀ ਉੱਥੇ ਚਲਾਉਂਦੇ ਆ ਜਿੱਥੇ ਦਿੱਲੀ ਦੇ ਸੁਪਰੀਮੋ ਕਹਿੰਦੇ ਆ, ਹੋਰ ਥਾਂ ਹਰਾ ਪੈਨ ਵੀ ਨਹੀਂ ਚਲਾ ਸਕਦੇ ਇਹ। ਜਿਹੜੇ ਕਹਿੰਦੇ ਨਾ ਹਰਾ ਪੈਨ ਚਲਾਵਾਂਗੇ। ਪੰਜਾਬ ਦੇ ਨੌਜਵਾਨਾਂ ਨੂੰ ਰੱਖ ਲਾ ਕੀ ਦਿੱਤਾ? ਪੰਜਾਬ ਦੇ ਵਿੱਚ ਨੌਕਰੀ ਕਿੰਨੇ ਕੁ ਦਿੱਤੇ ਆ? ਹਜੇ ਵੀ ਟਾਵਰਾਂ 'ਤੇ ਚੜ੍ਹੇ ਬੈਠੇ ਆ, ਨਿਯੁਕਤੀ ਪੱਤਰ ਦੇ ਛੱਡੇ ਆ। ਤੇ ਜਦੋਂ ਉਹ ਜਿੱਥੇ ਵੀ ਉਹਨਾਂ ਦੀ ਡਿਊਟੀ, ਮੰਨ ਕੇ ਚੱਲੋ ਉਹਨਾਂ ਦੀ ਡਿਊਟੀ ਲੱਗਦੀ ਹੈ, ਉੱਥੇ ਜਾਂਦੇ ਆ, ਉੱਥੇ ਕਹਿੰਦੇ ਹਜੇ ਤਾਂ ਤੋਂ ਤਾਂ ਆਰਡਰ ਹੀ ਨਹੀਂ ਆਇਆ। ਤੁਸੀਂ ਕਿਹੜੇ ਬੇਸ 'ਤੇ ਕਹਿੰਦੇ ਹੋ? ਨਿਯੁਕਤੀ ਪੱਤਰ ਨਾਲ ਤਾਂ ਲੱਗ ਨਹੀਂ ਸਕਦੇ। ਜੇ ਉੱਤੋਂ ਆਰਡਰ ਆਊਗਾ ਵੀ ਇਹਨਾਂ ਦੇ ਵੀ ਇੱਥੇ ਹਾਜ਼ਰੀ ਅੱਜ ਤੋਂ ਬਾਅਦ ਲੱਗੂਗੀ, ਇਹ ਇੱਥੇ ਪੱਕੇ ਤੌਰ 'ਤੇ ਸਰਕਾਰੀ ਮੁਲਾਜ਼ਮ ਲੱਗ ਗਏ, ਫਿਰ ਤੁਹਾਨੂੰ ਅਸੀਂ ਰੱਖ ਸਕਦੇ ਹਾਂ। ਉਹ ਤਾਂ ਤੋਂ ਆਰਡਰ ਹੀ ਨਹੀਂ ਆਇਆ। ਆਰਡਰ ਕਿਹਨੇ ਦੇਣੇ ਆ? ਮੁੱਖ ਮੰਤਰੀ ਭਗਵੰਤ ਮਾਨ ਛੋਟੇ ਸਾਹਿਬ ਨੇ ਦੇਣੇ ਆ ਨਾ। ਛੋਟੇ ਸਾਹਿਬ ਆਰਡਰ ਦਿੰਦੇ ਨਹੀਂ, ਸਿਰਫ ਉਹਨਾਂ ਨੂੰ ਐਂ ਆ ਵੀ ਐਤਕੀ ਇਲੈਕਸ਼ਨ ਜਿੱਤ ਲਗੇ, ਤੇਰਾਂ ਜ਼ੀਰੋ ਕਰ ਦਈਏ। ਜੇ ਪੰਜਾਬ ਦੇ ਲੋਕਾਂ ਨੇ ਤੇਰਾਂ ਜ਼ੀਰੋ ਕਰਤਾ, ਤੁਸੀਂ ਧਰਨਾ ਲਾਉਣ ਜੋਗਰੇ ਵੀ ਨਹੀਂ ਰਹਿਣਾ, ਤੁਹਾਨੂੰ ਇੰਨਾ ਕੁੱਟਿਆ ਕਰਨਗੇ। ਤੁਸੀਂ ਕਾਲੇ ਝੰਡੇ ਤਾਂ ਹੁਣ ਨਹੀਂ ਦਿਖਾ ਸਕਦੇ, ਹੁਣ ਤੁਹਾਡੇ ਬੱਖੀਆਂ 'ਚ ਮਰੀ ਜਾਂਦੇ ਆ ਘਸੁੰਨ ਪੁਲਿਸ ਵਾਲੇ, ਤੇ ਫਿਰ ਤੁਹਾਨੂੰ ਕਿਵੇਂ ਬਖਸ਼ਣਗੇ? ਜੇ ਤੇਰਾਂ ਜ਼ੀਰੋ ਕੀਤਾ ਫਿਰ ਤਾਂ ਇਹ ਹੰਕਾਰ ਜਾਣਗੇ। ਹੰਕਾਰ ਹੰਕਾਰ ਐਟੋਮੈਟਿਕ ਹੀ ਆ ਜਾਂਦਾ ਹੁਣ ਜਦੋਂ ਬਾਨਵੇਂ ਜਿੱਤੀ ਬੈਠੇ, ਹੁਣ ਨਹੀਂ ਹੰਕਾਰ ਆਇਆ ਬੈਠਾ। ਹੁਣ ਕਿਸੇ ਨੂੰ ਕੁਛ ਕਹਿੰਦੇ ਆ, ਕਿਸੇ ਨੂੰ ਕੁਛ ਕਹਿੰਦੇ ਆ, ਹੰਕਾਰ ਹੀ ਇੱਕ ਤਰ੍ਹਾਂ ਦਾ ਛੋਟੇ ਸਾਹਿਬ ਦੇ ਵਿੱਚ। ਤੇ ਫਿਰ ਤਾਂ ਤੁਹਾਨੂੰ ਧਰਨਾ ਤੱਕ ਨਹੀਂ ਲਾਉਣ ਦੇਣਾ, ਬੱਖੀਆਂ ਕੁੱਟਿਆ ਕਰਨਗੇ, ਪੱਗਾਂ ਲਵਾਇਆ ਕਰਨਗੇ। ਜੇ ਕਿਸੇ ਦੇ ਕਾਲੀ ਬੰਨੀ ਹੋਇਆ ਕਰੂਗੀ, ਕਾਲੀ ਪੱਗ ਵੀ ਲਵਾਇਆ ਕਰਨਗੇ। ਜੇ ਭਗਵੰਤ ਮਾਨ ਦੀ ਰੈਲੀ 'ਚ ਜਾਣਾ ਹੋਇਆ ਕਰੂਗਾ ਨਾ, ਤਾਂ ਪਹਿਲਾਂ ਕਾਲੀ ਪੱਗ ਅਗਲੇ ਨੂੰ ਆਖਣਗੇ ਕਾਲੀ ਪੱਗ ਬੰਨੀ ਆ ਨਾ, ਕਾਲੀ ਲਾਹ ਕੇ ਆ ਦੂਜੀ ਬੰਨ੍ਹ ਕੇ ਆ, ਕਾਲੇ ਰੰਗ ਦੀ ਪੱਗ ਵੀ ਨਹੀਂ ਬੰਨ੍ਹਣ ਦੇਣੀ ਤੁਹਾਨੂੰ, ਠੀਕ ਹੈ ਜੀ। ਤੇ ਛੋਟੇ ਸਾਹਿਬ ਜਿਵੇਂ ਸੁਪਰੀਮੋ ਕਹਿੰਦੇ ਆ ਉਵੇਂ ਕਰਦੇ ਆ। ਤੇ ਜੇ ਨਾ ਕਰਨਗੇ ਤੇ ਜਿੱਦੇ ਇਹ ਅੜ ਗਏ ਐਸ ਵਾਈ ਐਲ ਮੁੱਦੇ 'ਤੇ ਵੀ ਮੈਂ ਨਹੀਂ ਸਾਈਨ ਕਰਨੇ ਕਿਉਂਕਿ ਮੇਰਾ ਕੈਰੀਅਰ, ਕਿਉਂਕਿ ਇਹਨਾਂ ਦਾ ਛੋਟੇ ਸਾਹਿਬ ਦਾ ਕੈਰੀਅਰ ਖਤਮ ਹੋ ਜਾਊਗਾ ਜੇ ਸਾਈਨ ਕਰਤੇ ਵੀ ਹਾਂ ਵੀ ਐਸ ਵਾਈ ਐਲ ਪਾਣੀ ਮੈਂ ਐਸ ਵਾਈ ਐਲ ਦਾ ਦਿੰਦਾ, ਤੇ ਉਹਦੇ ਰੱਖ ਲਾ ਕੈਰੀਅਰ ਖਤਮ ਹੋ ਜਾਊਗਾ। ਜੇ ਕਰਤਾ ਤਾਂ ਪੰਜ ਸਾਲ ਮੁੱਖ ਮੰਤਰੀ ਜ਼ਰੂਰ ਰਹਿ ਸਕਦਾ ਪੂਰੀ ਫੋਰਸ ਦੇ ਵਿੱਚ, ਤੇ ਉਦੋਂ ਬਾਅਦ ਪੰਜਾਬ ਦੇ ਵਿੱਚ ਖੁਦ ਨਹੀਂ ਰਹਿ ਸਕਦਾ, ਤੇ ਸਿਆਸਤ ਕਰਨ ਦੀ ਬਹੁਤ ਦੂਰ ਦੀ ਗੱਲ ਜਾ ਵੜੂਗੀ, ਬਹੁਤ ਦੂਰ ਦੀ ਕੌਡੀ ਹੈ ਇਹ, ਠੀਕ ਹੈ। ਤੇ ਪਰ ਜੇ ਨਾ ਕੀਤੇ, ਇਹਨੇ ਕਹਿਤਾ ਕਿ ਮੈਂ ਸਾਈਨ ਕਰਦਾ ਹੀ ਨਹੀਂ, ਤੇ ਫਿਰ ਉਹ ਮੁੱਖ ਮੰਤਰੀ ਬਦਲ ਦੇਣਗੇ ਸੁਪਰੀਮੋ ਸਾਹਿਬ, ਮੁੱਖ ਮੰਤਰੀ ਕੋਈ ਹੋਰ ਲਾ ਦੇਣਗੇ, ਜਿਹੜੇ ਦਿੱਲੀ ਤੋਂ ਲਿਆਉਣਾ ਪਵੇ ਭਾਵੇਂ ਉਹਨਾਂ ਨੂੰ ਕੋਈ ਬੰਦਾ, ਕਿਉਂ ਬਾਨਵੇਂ ਹੈਗੇ ਆ, ਜਿਵੇਂ ਉਹ ਕਹਿਣਗੇ ਉਵੇਂ ਬਾਨਵੇਂ ਕਰਨਗੇ, ਇਹਨਾਂ ਨੇ ਤਾਂ ਹਾਂ ਹੀ ਭਰਨੀ ਹੈ। ਉੱਥੋਂ ਲਿਆ ਕੇ ਮੁੱਖ ਮੰਤਰੀ ਲਿਆਉਣਗੇ ਤੇ ਉਹ ਉਹ ਨਾਲ ਦੀ ਨਾਲ ਆਉਣ ਸਾਰ ਹੀ, ਜਦੋਂ ਮੁੱਖ ਮੰਤਰੀ ਦੇ ਸਹੁੰ ਚੱਕ ਲਈ, ਆਉਣ ਸਾਰ ਹੀ ਉਹ ਸਾਈਨ ਕਰ ਦੇਣਗੇ ਵੀ ਐਸ ਵਾਈ ਐਲ ਨਹਿਰ ਹਰਿਆਣੇ ਨੂੰ ਪਾਣੀ ਦਿੱਤਾ ਜਾ ਰਿਹਾ, ਠੀਕ ਹੈ ਜੀ। ਇਹ ਗੱਲ ਹੋਊਗੀ ਤੁਹਾਡੇ ਨਾਲ। ਇਸ ਕਰਕੇ ਮੈਂ ਚਾਹੁੰਦਾ ਵੀ ਜੇ ਬ- ਦੇਣੀਆਂ ਵੀ ਇਹ ਤਿੰਨ ਤੋਂ ਚਾਰ ਵੱਧ, ਤਿੰਨ ਤੋਂ ਚਾਰ ਲੋਕ ਸਭਾ ਦੀਆਂ ਸੀਟਾਂ ਦਿਓ। ਇਹ ਤੋਂ ਬਾਅਦ ਜੇ ਦਿੱਤੀਆਂ, ਤੁਹਾਡੇ ਸਿਰ ਤੇ ਜੁੱਤੀਆਂ ਪੈਣਗੀਆਂ। ਸਤਾਈ ਤੱਕ ਤਾਂ ਊਂ ਵੀ ਪੈਣਗੀਆਂ, ਭਾਵੇਂ ਦੀ ਤਿੰਨ ਤਿੰਨ ਸੀਟਾਂ ਵੀ ਦੇ ਦਿੱਤੀਆਂ ਨਾ, ਤਾਂ ਵੀ ਜੁੱਤੀਆਂ ਤਾਂ ਤੁਹਾਡੇ ਪੈਣੀਆਂ ਹੀ ਪੈਣੀਆਂ। ਪਰ ਤੁਸੀਂ ਘੱਟ ਖਾਓਗੇ, ਘੱਟ ਮਾਰਨਗੇ, ਫਿਰ ਉਹ ਜੇ ਹਿਸਾਬ ਨਾਲ ਚੱਲਣਗੇ ਨਾ ਇਹ, ਫਿਰ ਉਹ ਜੇ ਹਿਸਾਬ ਨਾਲ ਚੱਲਣਗੇ ਚੱਲਣਾ। ਇਸ ਕਰਕੇ ਘੱਟ, ਜੇ ਘੱਟ ਮਾਰ ਖਾਣੀ ਹੈ ਤਾਂ ਘੱਟ ਜਿਤਾ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।